ਅਗਲਾ ਜਿਹੜਾ ਕਾਰਨ ਹੈ, ਉਹ ਪ੍ਰਿਥੀ ਚੰਦ ਦੀ ਵਿਰੋਧਤਾ ਹੈ। ਪ੍ਰਿਥੀ ਚੰਦ ਹੈ ਤਾਂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਵੱਡਾ ਭਰਾ ਹੈ, ਪਰ ਵੇਖੋ ਲੋਭ ਲਾਲਚ ਰਿਸ਼ਤਿਆਂ ਨੂੰ ਤਬਾਹ ਕਰ ਦਿੰਦਾ ਹੈ। ਨਾ ਤੇ ਭਰਾ ਵਾਲਾ ਸਤਿਕਾਰ ਰੱਖਿਆ, ਗੁਰੂ ਵਾਲਾ ਅਦਬ ਤੇ ਰੱਖਣਾ ਹੀ ਕੀ ਸੀ ਪ੍ਰਿਥੀ ਚੰਦ ਨੇ। ਐਡਾ ਹੰਕਾਰੀ ਹੋ ਗਿਆ ਸੀ, ਜਹਾਂਗੀਰ ਦੇ ਦਰਬਾਰ ਵਿੱਚ ਜਾ ਕੇ ਕਹਿੰਦਾ ਹੁੰਦਾ ਸੀ ਪ੍ਰਿਥੀ ਚੰਦ, ਜਦੋਂ ਮਾਇਆ ਦਾ ਪ੍ਰਭਾਵ ਪੈ ਜੇ ਨਾ, ਗੁਰੂ ਬਾਬਾ ਜੀ ਸਮਝਾਉਂਦੇ ਨੇ, ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣੀ ਬਹੁ ਰੋਲ। ਸ਼ਬਦ ਸੁਣਦਾ ਹੀ ਨਹੀਂ, ਗਿਆਨ ਦੀ ਗੱਲ ਨੂੰ ਸੁਣਦਾ ਹੀ ਨਹੀਂ, ਸਮਝਦਾ ਹੀ ਨਹੀਂ। ਹੁਣ ਗੁਰੂ ਰਾਮਦਾਸ ਮਹਾਰਾਜ ਜੀ ਨੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਸਮਝਾਇਆ ਤੇ ਪ੍ਰਿਥੀ ਚੰਦ ਨੂੰ ਵੀ ਤੇ ਸਮਝਾਇਆ ਹੀ ਨਾ, ਨਹੀਂ ਸਮਝਿਆ। ਜਹਾਂਗੀਰ ਦੇ ਦਰਬਾਰ ਵਿੱਚ ਜਾ ਕੇ ਕਹਿੰਦਾ ਰਿਹਾ, ਮੇਰੇ ਪਿਤਾ ਤਾਂ ਅਨਪੜ੍ਹ ਸੀ। ਮੇਰੇ ਪਿਤਾ ਗੁਰੂ ਰਾਮਦਾਸ ਮਹਾਰਾਜ ਜੀ ਬਾਰੇ ਕਹਿੰਦਾ ਸੀ, ਉਹ ਤੇ ਅਨਪੜ੍ਹ ਸੀ, ਘੁੰਗਣੀਆਂ ਵੇਚਦੇ ਹੁੰਦੇ ਸੀ ਪਹਿਲਾਂ, ਉਹਨਾਂ ਨੂੰ ਤੇ ਪਤਾ ਹੀ ਨਹੀਂ ਸੀ ਮੈਂ ਕਿੱਡਾ ਕਾਬਲ ਹਾਂ। ਗੁਰਤਾ ਗੱਦੀ ਤੇ ਤਾਂ ਮੈਨੂੰ ਬਿਠਾਉਣਾ ਸੀ, ਪਰ ਮੇਰੇ ਭਰਾ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਉਹਨਾਂ ਬਾਰੇ ਕਹਿੰਦਾ ਸੀ, ਮੇਰੇ ਪਿਤਾ ਨੂੰ ਮਰਵਾ ਕੇ ਧੱਕੇ ਨਾਲ ਹੀ ਗੁਰਤਾ ਗੱਦੀ ਤੇ ਬੈਠੇ ਨੇ, ਵੱਡਾ ਤੇ ਮੈਂ ਹਾਂ, ਹੱਕ ਤੇ ਮੇਰਾ ਬਣਦਾ। ਹੁਣ ਜਹਾਂਗੀਰ ਉਹਨਾਂ ਦੇ ਤਾਂ ਆਪ ਇਦਾਂ ਹੁੰਦਾ ਸੀ, ਉਹ ਤੇ ਆਪ ਇਦਾਂ ਦੀ ਵਿਕਾਰੀ ਜ਼ਿੰਦਗੀ ਜਿਉਣ ਵਾਲੇ ਨੇ, ਉਹਨਾਂ ਨੂੰ ਲੱਗਦਾ ਵੀ ਸੱਚਮੁੱਚ ਇੱਧਰ ਵੀ ਇਦਾਂ ਹੀ ਹੋਇਆ ਹੋਣਾ। ਉਹ ਯਕੀਨ ਕਰਦੇ ਨੇ ਇਹਦੀਆਂ ਗੱਲਾਂ ਤੇ। ਮੈਂ ਬੇਨਤੀ ਕਰਾਂ, ਜਿਸ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਪ੍ਰਿਥੀ ਚੰਦ ਅਨਪੜ੍ਹ ਕਹਿੰਦਾ ਸੀ, ਵੇਖੋ ਸਤਿਗੁਰੂ ਜੀ ਨੇ ਬਾਣੀ ਵਿੱਚ ਫਰਮਾਨ ਵੀ ਕੀਤਾ, ਉਪਦੇਸ਼ ਪੂਰੀ ਮਨੁੱਖਤਾ ਦੇ ਲਈ ਆ। ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਣੇ ਵਡੀਰੇ ਤੁਮ ਹੋ ਤਿਨ ਸਿਉ ਝਗਰਤ ਪਾਪ। ਪੁੱਤ ਕਿਉਂ ਲੜਦਾ? ਲੜਦਾ ਸੀ ਨਾ ਪ੍ਰਿਥੀ ਚੰਦ, ਉਹਦੇ ਪਰਥਾਏ ਹੁਕਮ ਆਪਾਂ ਨੂੰ ਸਾਰਿਆਂ ਨੂੰ। ਕਿਉਂ ਲੜਦਾ? ਜਿਸ ਬਾਪ ਨੇ, ਜਿਸ ਮਾਤਾ ਪਿਤਾ ਨੇ ਵੱਡੇ ਕੀਤਾ ਹੋਵੇ ਨਾ ਪਾਲ ਪਲੋਸ ਕੇ, ਉਹਨਾਂ ਨਾਲ ਲੜੀਦਾ ਨਹੀਂ ਹੁੰਦਾ। ਹੁਣ ਜਿਸ ਸਮੇਂ ਪ੍ਰਿਥੀ ਚੰਦ ਦਾ ਜੀਵਨ ਪੜ੍ਹਦੇ ਆਂ, ਗੁਰੂ ਰਾਮਦਾਸ ਮਹਾਰਾਜ ਜੀ ਨੂੰ ਅਨਪੜ੍ਹ ਕਹਿੰਦਾ ਸੀ, ਤੇ ਗੁਰੂ ਰਾਮਦਾਸ ਮਹਾਰਾਜ ਜੀ ਦਾ ਜੀਵਨ ਵੇਖੀਏ, ਜਦੋਂ bhattan de savaiye ਪੜ੍ਹਦੇ ਆਂ, ਤੁਸੀਂ ਤੇ ਬਾਣੀ ਪੜ੍ਹਨ ਵਾਲੇ ਬੈਠੇ ਹੋ, ਤੁਹਾਨੂੰ ਪਤਾ ਹੋਣਾ, ਸਭ ਤੋਂ ਵੱਧ ਸਵਈਏ ਭੱਟਾਂ ਨੇ ਗੁਰੂ ਰਾਮਦਾਸ ਮਹਾਰਾਜ ਜੀ ਦੀ ਉਸਤਤ ਵਿੱਚ ਉਚਾਰੇ ਨੇ। ਦਸ ਸਵਈਏ ਗੁਰੂ ਨਾਨਕ ਮਹਾਰਾਜ ਜੀ ਦੇ ਲਈ, ਤੇ ਵੀਹ ਸਵਈਏ, ਮਾਫ ਕਰਨਾ ਬਾਈ ਸਵਈਏ ਗੁਰੂ ਅਮਰਦਾਸ ਮਹਾਰਾਜ ਜੀ ਦੇ ਲਈ, ਦਸ ਸਵਈਏ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਲਈ ਨੇ, ਸੱਠ ਸਵਈਏ ਗੁਰੂ ਰਾਮਦਾਸ ਮਹਾਰਾਜ ਜੀ ਦੇ ਲਈ, ਵੀਹ ਸਵਈਏ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਲਈ। ਹੁਣ ਸਭ ਤੋਂ ਵੱਧ ਉਸਤਤ ਦੇ ਵਿੱਚ ਗੁਰੂ ਰਾਮਦਾਸ ਮਹਾਰਾਜ ਜੀ ਦੇ ਲਈ ਸਵਈਏ ਉਚਾਰੇ ਗਏ। ਇਕੱਤੀ ਰਾਗ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ। ਇਕੱਤੀਵਾਂ ਰਾਗ ਜੈਜਾਬੰਤੀ ਰਾਗ, ਇਹ ਕੇਵਲ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਵਰਤਿਆ ਹੈ। ਬਾਕੀ ਬਚੇ ਤੀਹ ਰਾਗ, ਜਦੋਂ ਬਾਣੀ ਦੀ ਪੋਥੀ ਲੈ ਕੇ ਬੈਠੋਗੇ ਨਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਸਹਿਜ ਪਾਠ ਕਰਨ ਲੱਗੋਗੇ, ਤੀਹ ਰਾਗਾਂ ਵਿੱਚੋਂ ਇੱਕ ਵੀ ਰਾਗ ਅਜਿਹਾ ਨਹੀਂ ਮਿਲੇਗਾ ਜਿਹਦੇ ਵਿੱਚ ਗੁਰੂ ਰਾਮਦਾਸ ਮਹਾਰਾਜ ਜੀ ਦੇ ਨਾਲ ਗੱਲ ਨਾ ਹੋਵੇ। ਤੀਹ ਰਾਗਾਂ ਦੇ ਵਿੱਚ ਬਾਣੀ ਉਚਾਰੀ ਹੈ ਗੁਰੂ ਰਾਮਦਾਸ ਜੀ ਨੇ, ਜਿਨ੍ਹਾਂ ਨੂੰ ਪ੍ਰਿਥੀ ਚੰਦ ਅਨਪੜ੍ਹ ਕਹਿੰਦਾ ਸੀ, ਕਹਿੰਦੇ ਉਹਨਾਂ ਨੂੰ ਤੇ ਪਤਾ ਹੀ ਨਹੀਂ ਸੀ, ਜਿਨ੍ਹਾਂ ਬਾਰੇ ਬਾਣੀ ਸਮਝਾਉਂਦੀ ਆ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ। ਇਸ ਨਜ਼ਰ ਨਾਲ ਨਾ ਕੇਵਲ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਆਪਣੇ ਪਿਤਾ ਜੀ ਨੂੰ ਵੇਖਿਆ, ਨਾ ਤੇ ਮਹਾਦੇਵ ਦੇਖ ਸਕੇ, ਨਾ ਪ੍ਰਿਥੀ ਚੰਦ ਦੇਖ ਸਕੇ। ਜੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਵੇਖਿਆ ਹੀ ਨਾ, ਤਾਂ ਕਿੱਡੀਆਂ ਵੱਡੀਆਂ ਪ੍ਰਾਪਤੀਆਂ ਵੀ ਕਰ ਲਈਆਂ। ਗੁਰਤਾ ਗੱਦੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਬਖਸ਼ੀ। ਪ੍ਰਿਥੀ ਚੰਦ ਨੇ ਬੜੇ ਕੰਨ ਭਰੇ, ਭਾਵੇਂ ਕਿ ਇਹ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਤੋਂ ਪਹਿਲਾਂ ਹੀ ਚੜ੍ਹਾਈ ਕਰ ਗਿਆ ਸੀ, ਪਰ ਇਹਨੇ ਕਸਰ ਕੋਈ ਨਹੀਂ ਸੀ ਛੱਡੀ ਗੁਰੂ ਜੀ ਨੂੰ ਸ਼ਹੀਦ ਕਰਾਉਣ ਵਿੱਚ। ਪ੍ਰਿਥੀ ਚੰਦ ਦੀ ਵਿਰੋਧਤਾ ਵੀ ਇੱਕ ਕਾਰਨ ਬਣਦੀ ਆ।